ਸਾਡੀ ਪਾਰਟੀ ਨੂੰ ਵੋਟ ਕਰਨੀ ਆ, ਲੇਕਿਨ ਮੁੱਖ ਚੋਣ ਅਫਸਰ ਵੱਲੋਂ ਐਪ ਤਿਆਰ ਕੀਤੀ ਗਈ ਆ, ਜਿਹਦੇ ਵਿੱਚ ਸਕਸ਼ਮ ਐਪ ਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ, ਜਿਹੜੇ ਆਏ ਆ, ਆਪਣੇ ਸੀਨੀਅਰ ਸਿਟੀਜ਼ਨ ਆਏ ਆ, ਕਿ ਤੁਸੀਂ ਆਪਣੇ ਮੋਬਾਈਲਾਂ ਦੇ ਉੱਪਰ ਸਕਸ਼ਮ ਐਪ ਜਿਹੜੀ ਆ ਜ਼ਰੂਰ ਡਾਊਨਲੋਡ ਕਰੋ। ਮੇਰੇ ਸਟਾਫ ਮੈਂਬਰ ਵੀ ਤੁਹਾਨੂੰ ਇਹ ਕਰਾ ਦੇਣਗੇ ਕਿ ਉਹਦੇ ਉੱਤੇ ਇਹ ਚੀਜ਼ ਆ, ਜੇ ਤੁਸੀਂ ਬੂਥ ਉੱਤੇ ਜਾ ਨਹੀਂ ਸਕਦੇ, ਕੋਈ ਲੇਡੀ ਨਹੀਂ ਜਾ ਸਕਦੀ, ਬਜ਼ੁਰਗ ਨਹੀਂ ਜਾ ਸਕਦਾ, ਤੇ ਸਕਸ਼ਮ ਐਪ ਦੇ ਉੱਪਰ ਤੁਸੀਂ ਡਾਊਨਲੋਡ ਕਰਕੇ ਉਹਦੇ ਉੱਤੇ ਤੁਸੀਂ ਆਪਣੀ ਰਿਕੁਐਸਟ ਪਾਓਗੇ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਘਰੋਂ ਲੈ ਕੇ ਜਾਣਗੇ, ਵੋਟ ਪੋਲ ਕਰਾਉਣਗੇ ਔਰ ਵਾਪਸ ਛੱਡ ਕੇ ਜਾਣਗੇ।
ਤੁਸੀਂ ਬਹੁਤ ਸੋਹਣੀ ਚੀਜ਼ਾਂ ਬਣਾਈਆਂ ਨੇ ਇਲੈਕਸ਼ਨਸ ਰਿਲੇਟਡ, ਬਹੁਤ ਹੀ ਕ੍ਰੀਏਟਿਵ ਚੀਜ਼ਾਂ ਨੇ। ਤੇ ਅਸੀਂ 1 ਤਰੀਕ ਨੂੰ ਸੁਪਰ ਮਾਡਲ ਪੋਲਿੰਗ ਬੂਥ ਬਣਾ ਰਹੇ ਹਾਂ ਐਸਐਲ ਭਵਨ ਸਕੂਲ ਵਿੱਚ। ਉਹਦੇ ਵਿੱਚ ਇੱਕ ਸੈਪਰੇਟ ਆਪਾਂ ਐਗਜ਼ੀਬਿਸ਼ਨ ਸੈਕਸ਼ਨ ਲਗਾਵਾਂਗੇ, ਜਿਹਦੇ 'ਚ ਜਿਹੜੇ ਵੀ ਆਈਟੀਆਈ ਦੇ ਬੱਚਿਆਂ ਨੇ, ਤੁਸੀਂ ਕਾਲਜ 'ਚ ਜੋ ਵੀ ਇਨੋਵੇਟਿਵ ਚੀਜ਼ਾਂ ਬਣਾਈਆਂ ਹੋਈਆਂ ਨੇ, ਆਪਾਂ ਉਹਨਾਂ ਦੀ ਐਗਜ਼ੀਬਿਸ਼ਨ ਲਗਾਵਾਂਗੇ। ਸੋ ਕੰਗ੍ਰੈਚੁਲੇਸ਼ਨਸ, ਬਹੁਤ ਹੀ ਕ੍ਰੀਏਟਿਵ ਕੰਮ ਕੀਤਾ ਤੁਸੀਂ ਸਾਰਿਆਂ ਨੇ। Thank you.
Call from SOT, Robaljeet Kaur, Sonia, Sukhjot Kaur, Ravneet Kaur, Gurpreet Kaur, Kiranjeet Kaur. Please come on the stage. I would like to invite Shikha Saini ma'am.
ਚਲੋ ਪੁੱਤਰ, ਅੱਗੇ ਆਓ, ਆਓ ਅੱਗੇ ਆਓ।
ਨਵਜੀਤ ਭੱਜ ਗਿਆ, ਨਵਜੀਤ।
ਜਿਗਰ ਹੁੰਦਾ ਏ ਮੇਰਾ ਤੇਰੀਆਂ ਖੈਰਾਂ 'ਚ, ਤੈਥੋਂ ਉੱਚੀ ਹੋਰ ਕੋਈ ਨਾ ਦੁਨੀਆ ਉੱਤੇ ਥਾਂ ਏ ਨੀ। ਮਾਏ ਨੀ, ਮਾਏ ਨੀ, ਮਾਏ ਨੀ, ਮਾਏ ਨੀ। ਜੰਨਤ ਤੇਰੇ ਪੈਰ ਦੀ ਮਿੱਟੀ, ਬੋਹੜ ਜਿਹੀ ਤੇਰੀ ਛਾਂ ਏ ਨੀ। ਮਾਏ ਨੀ, ਮਾਏ ਨੀ, ਮਾਏ ਨੀ, ਮਾਏ ਨੀ। ਮੰਜ਼ਿਲ ਤੱਕ ਪਹੁੰਚਾ ਤਾਂ ਤੇਰੀ ਦਿੱਤੀ ਹੱਲਾਸ਼ੇਰੀ ਨੇ। ਜੋ ਵੀ ਸਿੱਖਿਆ ਤੇਥੋਂ ਸਿੱਖਿਆ ਮਾਏ ਜ਼ਿੰਦਗੀ ਮੇਰੀ ਨੇ। ਤੇਰੇ ਕਰਕੇ ਹੀ ਬਣਿਆ ਏ ਮਣੀ ਤੇਰੇ ਦਾ ਨਾਂ ਏ ਨੀ। ਮਾਏ ਨੀ, ਮਾਏ ਨੀ, ਮਾਏ ਨੀ, ਮਾਏ ਨੀ। ਜੰਨਤ ਤੇਰੇ ਪੈਰ ਦੀ ਮਿੱਟੀ, ਬੋਹੜ ਜਿਹੀ ਤੇਰੀ ਛਾਂ ਏ ਨੀ। ਮਾਏ ਨੀ, ਮਾਏ ਨੀ, ਮਾਏ ਨੀ, ਮਾਏ ਨੀ। ਵਿੱਚ ਪਰਦੇਸਾਂ ਬੈਠੇ ਨੂੰ ਤੇਰੀ ਯਾਦ ਬਥੇਰੀ ਆਉਂਦੀ ਐ। ਆ ਲੈ ਪੁੱਤ ਉੱਠ ਕੇ ਚਾਹ ਪੀ ਲੈ, ਨਾ ਕੋਈ ਹਾਕ ਜਗਾਉਂਦੀ ਐ। ਮੁੜ ਮੁੜ ਚੇਤੇ ਆਉਂਦੇ ਤੂੰ ਤੇ ਤੇਰਾ ਸ਼ਹਿਰ ਗੁਰਾਏ ਨੀ। ਮਾਏ ਨੀ, ਮਾਏ ਨੀ, ਮਾਏ ਨੀ, ਮਾਏ ਨੀ। Thank you.
ਬਜ਼ੁਰਗ ਆ ਜਿਹੜੇ ਖਲੋ ਨਹੀਂ ਸਕਦੇ ਗਰਮੀ 'ਚ ਜਾਂ ਆ ਜਾ ਨਹੀਂ ਸਕਦੇ, ਤੁਹਾਡੀ ਵੋਟ ਵੀ ਪਹਿਲੋਂ ਪਾਈ ਜਾਊਗੀ। ਮੈਂ ਇਸ ਕਰਕੇ ਇਹ ਵੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀ ਜਿਹੜੀ ਵੋਟ ਪਾਉਣ ਵਾਸਤੇ ਤੁਹਾਨੂੰ ਜੇਕਰ ਕੋਈ ਆਉਣ ਜਾਣ ਦੀ ਪ੍ਰੋਬਲਮ ਆ ਤੇ ਸਕਸ਼ਮ ਐਪ ਦੇ ਉੱਪਰ ਜ਼ਰੂਰ ਤੁਸੀਂ ਅਪਲਾਈ ਕਰਨਾ ਹੈ। ਦੂਸਰਾ, ਜਿਹੜੀ ਵੋਟ ਪਾਉਣ ਦਾ ਆ, ਗਰਮੀ ਪਹਿਲੀ ਤਰੀਕ ਨੂੰ ਬਹੁਤ ਜ਼ਿਆਦਾ ਆ, ਇਸ ਕਰਕੇ ਦੂਜਾ ਮੁੱਖ ਚੋਣ ਅਫਸਰ ਵੱਲੋਂ ਸਵੇਰੇ ਜਿਹੜੀ 7 ਵਜੇ VOTING ਜਿਹੜੀ ਸ਼ੁਰੂ ਕਰਾਈ ਗਈ ਆ, ਤਾਂ ਜੋ ਗਰਮੀ ਤੋਂ ਪਹਿਲੋਂ ਪਹਿਲੋਂ ਸਟਾਰਟ ਹੋਣ ਤੋਂ ਗਰਮੀ ਤੋਂ ਪਹਿਲੋਂ ਪਹਿਲੋਂ ਜਿਹੜੀ ਅਸੀਂ ਵੋਟ ਪੋਲ ਕਰ ਸਕੀਏ। ਇਸ ਕਰਕੇ ਸਾਰੇ ਜਿਹੜੇ ਆ ਕੰਮ ਘਰਾਂ ਦੇ ਉਹ ਤੇ ਹਮੇਸ਼ਾ ਹੁੰਦੇ ਰਹਿੰਦੇ ਆ, ਸਾਰੇ ਛੱਡ ਕੇ ਕੰਮ ਤੇ ਸਵੇਰੇ ਤੜਕੇ ਜਿਹੜੀ ਆ ਆਪਾਂ ਵੋਟ ਪੋਲ ਕਰਨ ਜ਼ਰੂਰ ਜਾਣਾ ਹੈ। ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਬਜ਼ੁਰਗਾਂ ਨੂੰ ਬੇਨਤੀ ਆ ਕਿ ਆਪਣਾ ਜਿਹੜਾ ਆ ਪਹਿਲੀ ਤਰੀਕ ਨੂੰ ਵੋਟ ਪਾਉਣ ਜਾਓ, ਤਾਂ ਜੋ ਜਿਹੜਾ 70% ਦਾ ਟਾਰਗੇਟ ਆ ਉਹ ਜਿਹੜਾ ਮੁੱਖ ਜਿਹੜਾ ਚੋਣ ਕਮਿਸ਼ਨ ਦਾ 70% ਟਾਰਗੇਟ ਆ ਉਹ ਪੂਰਾ ਹੋ ਸਕੇ। ਦੂਸਰੀ, ਅੱਜ ਮਦਰ ਡੇ ਦੇ ਉੱਤੇ ਅਸੀਂ ਜਿਹੜੇ ਸਾਰੇ ਇਕੱਠੇ ਹੋਏ ਆ ਤੇ ਜਿਹੜਾ ਮਾਂ ਦਾ ਰੁਤਬਾ ਆ ਉਹ ਤੇ ਸਾਰੇ ਅਸੀਂ ਜਿਹੜੇ ਆ ਇਹ ਕਹਿੰਦੇ ਕਿ ਰੱਬ ਦੇ ਬਰਾਬਰ ਮਾਂ ਦਾ ਰੁਤਬਾ ਆ।
ਮਾਂ ਦਾ ਰੁਤਬਾ ਆਪਾਂ ਜੇ ਇਹ ਕਹੀਏ ਕਿ ਰੱਬ ਦੇ ਬਰਾਬਰ, ਉਹ ਤੋਂ ਰੱਬ ਤੋਂ ਵੀ ਆਪਾਂ ਉੱਪਰ ਮੰਨ ਕੇ ਚੱਲੀਏ, ਕਿਉਂਕਿ ਜੋ ਗੱਲ ਮਾਂ ਕਰਦੀ ਆ, ਉਹ ਕੋਈ ਹੋਰ ਨਹੀਂ ਕਰਦਾ। ਤੇ ਇਸ ਵਿਸ਼ੇ ਉੱਤੇ ਸਾਡੇ ਇੱਥੇ ਜਿਹੜੇ ਪਹੁੰਚੇ ਸੀਨੀਅਰ ਸਿਟੀਜ਼ਨ ਸੰਸਥਾ ਜਿਹੜੀ ਹੈਗੀ ਆ ਜੈ ਭਾਰਤੀ ਆਰਟ ਵੈਲਫੇਅਰ ਐਸੋਸੀਏਸ਼ਨ, ਉਹਨਾਂ ਵੱਲੋਂ ਇੱਥੇ ਜਿਹੜੇ ਬੁਲਾਏ ਗਏ ਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਆ। ਮੈਂ ਹੁਣ ਆਪਣੇ ਮਾਨਯੋਗ ਪ੍ਰਿੰਸੀਪਲ ਕੈਪਟਨ ਸੰਜੀਵ ਸ਼ਰਮਾ ਜੀ ਨੂੰ ਬੇਨਤੀ ਕਰਾਂਗਾ, ਉਹ ਆ ਕੇ ਆਪਣੇ ਜਿਹੜੇ ਆ ਕੁਝ ਵਿਚਾਰ ਸਾਂਝੇ ਕਰਨ।
First of all, I would like to thank Principal Sir for inviting me for this event. And many congratulations to the participants who have already performed here. ਤੁਸੀਂ ਬਹੁਤ ਸੋਹਣਾ ਗਾਇਆ, ਬਹੁਤ ਹੀ ਅੱਛਾ ਸੀ। Even the girl who sang, ਭਾਵਨਾ, ਬਹੁਤ ਹੀ ਸੋਹਣਾ, ਤੇ ਜਿਹੜੀਆਂ ਇਲੈਕਸ਼ਨ ਦੇ ਉੱਪਰ ਉਹਨਾਂ ਨੇ ਕਵਿਤਾਵਾਂ ਗਾਈਆਂ, ਉਹ ਵੀ ਬਹੁਤ ਹੀ ਵਧੀਆ ਸੀ। ਮੈਂ ਪਹਿਲਾਂ ਵੀ ਜਦੋਂ ਸਵੀਪ ਦੇ ਇਵੈਂਟ 'ਚ ਗਈ, ਮੈਂ ਸੋਚ ਰਹੀ ਸੀ ਮੈਂ ਬੋਲਾਂਗੀ। ਮੈਂ ਹੁਣ ਵੀ ਆ ਕੇ ਦੇਖ ਰਹੀ ਹਾਂ ਕਿ ਜੋ ਵੀ ਮੈਂ ਬੋਲਣਾ ਹੁੰਦਾ, ਆਲਰੇਡੀ ਸਾਰਿਆਂ ਨੂੰ ਆਲਰੇਡੀ ਬਹੁਤ ਚੰਗੀ ਤਰ੍ਹਾਂ ਪਤਾ ਹੈ। ਬੱਚੇ ਖੁਦ ਇੰਨਾ ਚੰਗਾ ਬੋਲ ਰਹੇ ਨੇ ਕਿ it shows ਕਿ ਲੈਵਲ ਆਫ ਅਵੇਅਰਨੈਸ ਆਪਣੀ ਸੁਸਾਇਟੀ 'ਚ ਵੱਧਦੀ ਜਾ ਰਹੀ ਹੈ, ਜੋ ਕਿ ਬਹੁਤ ਵਧੀਆ ਗੱਲ ਹੈ ਕਿ ਇਹ ਬਹੁਤ ਬੇਸਿਕ ਚੀਜ਼ਾਂ ਮੈਨੂੰ ਆ ਕੇ ਨਹੀਂ ਦੱਸਣੀਆਂ ਪੈਣੀਆਂ, ਸਭ ਨੂੰ ਨਾ ਦੱਸਣੀਆਂ ਪੈਣ, ਤੁਹਾਨੂੰ ਸਭ ਨੂੰ ਆਲਰੇਡੀ ਪਤਾ ਨੇ। ਤਾਂ ਇਹ ਬਹੁਤ ਹੀ ਆਪਣੀ ਸੁਸਾਇਟੀ ਲਈ ਬਹੁਤ ਵਧੀਆ ਗੱਲ ਹੈ। ਬਟ ਸਿਰਫ ਇਹ ਪਤਾ ਹੋਣਾ ਜ਼ਰੂਰੀ ਨਹੀਂ ਹੈ। ਇਹਦੇ ਨਾਲ ਨਾਲ ਜਿਵੇਂ ਕਿ ਸਰ ਕਹਿ ਰਹੇ ਸੀ ਕਿ ਆਪਾਂ ਨੂੰ ਜਾ ਕੇ ਵੋਟ ਵੀ ਪਾਣੀ ਹੈ। ਥੋੜ੍ਹਾ ਬਹੁਤ ਕਸ਼ਟ ਹੋਏਗਾ, ਬਹੁਤ ਗਰਮੀ ਚੱਲਦੀ ਪਈ ਹੈ, ਪਰ ਆਪਣਾ ਜਿਹੜਾ ਰਿਸਪੋਂਸੀਬਿਲਟੀ ਹੈ, ਇਹ ਇੱਕ ਆਪਣਾ ਰਾਈਟ ਵੀ ਹੈ ਤੇ ਆਪਣੀ ਰਿਸਪੋਂਸੀਬਿਲਟੀ ਵੀ ਹੈ, ਤੇ ਆਪਾਂ ਜਾ ਕੇ ਪੂਰੀ ਕਰਨੀ ਹੈ ਕਿ ਆਪਾਂ ਜਾ ਕੇ ਵੋਟਾਂ ਪਾ ਕੇ ਆਈਏ। ਤੁਸੀਂ ਅਰਲੀ ਮਾਰਨਿੰਗ ਚਲੇ ਜਾਓ, ਥੋੜ੍ਹਾ ਦੁਪਹਿਰ ਬਾਅਦ ਚਲੇ ਜਾਓ, ਬਟ ਮੇਕ ਸ਼ੋਰ ਕਿ ਜੇ ਤੁਹਾਡੀ ਵੋਟ ਬਣੀ ਹੋਈ ਹੈ ਤਾਂ ਤੁਸੀਂ ਸਾਰੇ ਜਾ ਕੇ ਵੋਟ ਪਾ ਕੇ ਆਓ। ਜਿਵੇਂ ਕਿ ਸਰ ਨੇ ਦੱਸਿਆ ਹੈ ਕਿ ਅਗਰ ਤੁਹਾਨੂੰ ਕੁਝ ਪ੍ਰੋਬਲਮ ਹੈ, they send the vehicles as well. ਤਾਂ ਜਿਨ੍ਹਾਂ ਨੂੰ ਵੀ ਵਹੀਕਲਸ ਦੀ ਜ਼ਰੂਰਤ ਹੈ ਕਿ ਕੋਈ ਐਲਡਰਲੀ ਨੇ, ਨਹੀਂ ਜਾ ਸਕਦੇ ਖੁਦ, ਉਹਨਾਂ ਲਈ ਵੀ ਅਰੇਂਜਮੈਂਟ ਕੀਤਾ ਜਾਏਗਾ। ਸੋ ਬਾਕੀ ਜਿਵੇਂ ਮਦਰਸ ਡੇ ਦਾ ਇਵੈਂਟ ਚੱਲ ਰਿਹਾ, I think ਮਤਲਬ ਮੈਂ ਤਾਂ ਬਹੁਤ ਛੋਟੀ ਚੀਜ਼ ਹੈ ਕਿ ਮੈਂ ਇਹਦੇ ਬਾਰੇ 'ਚ ਕੁਝ ਬੋਲਾਂ। Mothers, they are equivalent of God, ਕਿ ਰੱਬ ਨਹੀਂ ਹੈ ਤਾਂ ਰੱਬ ਦੀ ਜਗ੍ਹਾ ਤੇ ਸਾਡੇ ਕੋਲ ਮਾਂ ਹੈ। ਹੁਣ ਵੀ ਮੈਂ ਇੱਥੇ ਐ ਥੋੜ੍ਹਾ ਬਿਜ਼ੀ ਹਾਂ, ਤਾਂ ਆਪਾਂ ਘਰ ਗੱਲ ਨਹੀਂ ਕਰ ਪਾਉਂਦੇ, ਤੇ ਮੇਰੇ ਮੰਮਾ ਦਾ ਕਾਲ ਆਉਂਦਾ, ਮੈਂ ਕਾਲ ਨਹੀਂ ਚੁੱਕਦੀ, ਮੈਸੇਜ ਆਉਂਦਾ, ਕੀ ਮੈਸੇਜ ਆਇਆ ਹੁੰਦਾ? ਰੋਟੀ ਖਾ ਲਈ, ਆਹ ਖਾ ਲਿਆ, ਆਹ ਪੀ ਲਿਆ? ਇਹੀ ਕੁਐਸਚਨਸ ਹੁੰਦੇ ਨੇ ਕਿ ਤੁਸੀਂ ਕੁਝ ਵੀ ਕਰਦੇ ਰਹੋ ਲਾਈਫ 'ਚ, ਮੰਮਾ ਨੂੰ ਕੀ ਜ਼ਰੂਰੀ ਹੈ ਕਿ ਤੁਸੀਂ ਖਾ ਰਹੇ ਹੋ, ਪੀ ਰਹੇ ਹੋ, ਤੁਸੀਂ ਖੁਸ਼ ਹੋ, that's it. ਉਹਨਾਂ ਨੂੰ ਹੋਰ ਕੁਝ ਨਹੀਂ ਚਾਹੀਦਾ ਆਪਣੇ ਵੱਲੋਂ। ਤਾਂ ਸਾਡੀ ਵੀ ਰਿਸਪੋਂਸੀਬਿਲਟੀ ਬਣਦੀ ਹੈ ਕਿ ਅਸੀਂ ਉਹਨਾਂ ਲਈ ਕੁਝ ਕਰੀਏ, ਕਿ ਉਹਨਾਂ ਨੂੰ ਸਾਡੇ ਤੇ ਗਰਵ ਹੋਵੇ, ਆਪਾਂ ਉਹਨਾਂ ਦੀ ਦੇਖਭਾਲ ਕਰੀਏ, ਉਹਨਾਂ ਦੀ ਰਿਸਪੋਂਸੀਬਿਲਟੀ ਲਈਏ। ਪੂਰੀ ਜ਼ਿੰਦਗੀ ਉਹ ਸਾਡੀ ਰਿਸਪੋਂਸੀਬਿਲਟੀ ਲੈਂਦੇ ਆਏ ਨੇ, ਅਸੀਂ ਉਹਨਾਂ ਲਈ ਆਪਣੇ ਵੱਲੋਂ ਕੁਝ ਕਰੀਏ। ਤਾਂ I think ਮੈਂ ਕੁਝ ਜ਼ਿਆਦਾ ਟਾਈਮ ਨਹੀਂ ਲਵਾਂਗੀ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਜਾਓ, ਵੋਟ ਪਾ ਕੇ ਆਓ, ਆਪਣੇ ਰਾਈਟ ਨੂੰ ਐਕਸਰਸਾਈਜ਼ ਕਰੋ ਤੇ be a responsible citizen of the society. Thank you.
ਸਰ ਔਰ ਸਾਰੀਆਂ ਹੀ ਮਾਣਯੋਗ ਹਸਤੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਤਿੰਦਰਜੀਤ ਹੈ ਜੀ। ਸੋ ਅੱਜ ਬਹੁਤ ਹੀ ਮਹੱਤਵਪੂਰਨ ਮੌਕੇ ਤੇ ਜਿਹੜਾ ਇਹ ਇਕੱਤਰਤਾ ਹੋਈ ਹੈ, ਸੋ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਬਾਦ ਔਰ ਮਾਂ ਦਿਵਸ ਜੋ ਮਨਾਇਆ ਜਾ ਰਿਹਾ, ਉਹਦੇ ਲਈ ਵੀ ਬਹੁਤ ਬਹੁਤ ਵਧਾਈ। ਸੋ ਆਪਣੀਆਂ ਚੰਦ ਸਤਰਾਂ ਆਪ ਸਭ ਦੇ ਰੂਬਰੂ ਕਰ ਰਹੀ ਹਾਂ।
ਨੀ ਮਾਏ ਤੇਰੀ ਗੋਦ ਵਿੱਚ ਨੀ ਮੈਨੂੰ ਭੁੱਲ ਜਾਂਦੇ ਦੁੱਖ ਸਾਰੇ। ਨੀ ਮਾਏ ਤੇਰੀ ਗੋਦ ਵਿੱਚ ਨੀ ਮੈਨੂੰ ਭੁੱਲ ਜਾਂਦੇ ਦੁੱਖ ਸਾਰੇ। ਤੂੰ ਹੱਥ ਜਦੋਂ ਰੱਖੇ ਸਿਰ ਤੇ, ਮੈਨੂੰ ਮਿਲ ਜਾਂਦੇ ਰੱਬ ਦੇ ਨਜ਼ਾਰੇ। ਨੀ ਮਾਏ ਤੇਰੀ ਗੋਦ ਵਿੱਚ ਨੀ ਮੈਨੂੰ ਭੁੱਲ ਜਾਂਦੇ ਦੁੱਖ ਸਾਰੇ। ਮਿੱਠੇ ਬੋਲ ਤੇਰੇ ਮੈਨੂੰ ਸ਼ਹਿਦ ਜਿਹੇ ਲੱਗਦੇ ਹੋ। ਮਿੱਠੇ ਬੋਲ ਤੇਰੇ ਮੈਨੂੰ ਸ਼ਹਿਦ ਜਿਹੇ ਲੱਗਦੇ, ਨਿੱਕੇ ਨਿੱਕੇ ਹਾਸੇ ਤੇਰੀ ਬੁੱਲ੍ਹੀਆਂ ਤੇ ਫੱਬਦੇ। ਤੇਰਾ ਚਾਨਣ ਘਰ ਵਿੱਚ ਸਾਰੇ, ਤੇਰਾ ਚਾਨਣ ਘਰ ਵਿੱਚ ਸਾਰੇ, ਨੀ ਮਾਏ ਤੇਰੀ ਗੋਦ ਵਿੱਚ ਨੀ। ਤੇਰੇ ਨਾਲ ਕਰਾਂ ਸਾਂਝੇ ਸਾਰੇ ਦੁੱਖ ਸੁੱਖ ਨੀ, ਤੇਰੇ ਪਿਆਰ ਵਾਲੀ ਕਦੇ ਮਿਟਦੀ ਨਾ ਭੁੱਖ ਨੀ। ਤੇਰੇ ਸਾਹਵੇਂ ਫਿੱਕੇ ਚੰਨ ਤਾਰੇ, ਤੇਰੇ ਸਾਹਵੇਂ ਫਿੱਕੇ ਸਾਰੇ ਚੰਨ ਤਾਰੇ, ਨੀ ਮਾਏ ਤੇਰੀ ਗੋਦ ਵਿੱਚ ਨੀ। ਮਾਏ ਹਰ ਵੇਲੇ ਮੇਰਾ ਰੱਖਦੀ ਖਿਆਲ ਤੂੰ, ਬਿਨਾਂ ਬੋਲਿਆਂ ਹੀ ਬੁਝੇ ਮੇਰਾ ਹਰ ਸਵਾਲ ਤੂੰ। ਮਾਏ ਹਰ ਵੇਲੇ ਮੇਰਾ ਰੱਖਦੀ ਖਿਆਲ ਤੂੰ, ਬਿਨਾਂ ਬੋਲਿਆਂ ਹੀ ਬੁਝੇ ਮੇਰਾ ਹਰ ਸਵਾਲ ਤੂੰ। ਉਹ ਕਦੇ ਮਿਰਚਾਂ ਸਿਰ ਤੋਂ ਵਾਰੇ, ਉਹ ਕਦੇ ਮਿਰਚਾਂ ਸਿਰ ਤੋਂ ਵਾਰੇ, ਨੀ ਮਾਏ ਤੇਰੀ ਗੋਦ ਵਿੱਚ ਨੀ ਮੈਨੂੰ ਭੁੱਲ ਜਾਂਦੇ ਦੁੱਖ ਸਾਰੇ, ਨੀ ਮਾਏ ਤੇਰੀ ਗੋਦ ਵਿੱਚ ਨੀ। ਤੂੰ ਜਦੋਂ ਹੱਥ ਰੱਖੇ ਮੇਰੇ ਸਿਰ ਤੇ, ਉਹ ਮੈਨੂੰ ਮਿਲ ਜਾਂਦੇ ਬਹਿਸ਼ਤੀ ਨਜ਼ਾਰੇ, ਨੀ ਮਾਏ ਤੇਰੀ ਗੋਦ ਵਿੱਚ ਨੀ, ਹਾਏ ਨੀ ਮਾਏ ਤੇਰੀ ਗੋਦ ਵਿੱਚ ਨੀ।
ਬਹੁਤ ਸ਼ੁਕਰੀਆ ਜੀ।
Assistant commissioner ma'am Sonam ji IAS, ਉਹਨਾਂ ਦੇ ਨਾਲ ਉਹਨਾਂ ਦੇ ਦਫ਼ਤਰ ਤੋਂ ਆਇਆ ਹੋਇਆ ਸਟਾਫ, ਇਸ ਸੰਸਥਾ ਦੇ ਪ੍ਰਿੰਸੀਪਲ ਸਾਹਿਬ ਸ਼੍ਰੀ ਵਰਿੰਦਰਜੀਤ ਸਿੰਘ ਜੀ ਔਰ ਮੇਰੇ ਬਹੁਤ ਅੱਛੇ ਸੱਜਣ ਕਪੂਰ ਸਾਹਿਬ ਬੈਠੇ ਹੋਏ ਨੇ ਔਰ ਬਾਕੀਆਂ ਵੱਖਰੇ ਵੱਖਰੇ ਇੰਸਟੀਚਿਊਟਸ ਤੋਂ ਆਏ ਹੋਏ ਟੀਚਰਸ, ਜਗਰਾਜ ਸਿੰਘ ਸੰਧੂ ਜੀ ਅਸਿਸਟੈਂਟ ਨੋਡਲ ਅਫਸਰ ਸਵੀਪ ਦੇ ਇਸ ਹਲਕੇ ਦੇ, ਔਰ ਮੇਰੇ ਇਸ ਇੰਸਟੀਚਿਊਟ ਦੇ ਸਾਰੇ ਸਟੂਡੈਂਟਸ, ਤੁਸੀਂ ਇੱਕ ਬਹੁਤ ਅੱਛਾ ਕੰਮ ਕਰਨ ਜਾ ਰਹੇ ਹੋ। ਇਸ ਤੋਂ ਪਹਿਲਾਂ ਕਿ ਮੈਂ ਸ਼ੁਰੂ ਕਰਾਂ, ਤੁਸੀਂ ਮੇਰੀ ਰਾਈਟ ਸਾਈਡ ਤੇ ਦੇਖੋ, ਲਿਖਿਆ ਹੋਇਆ ਚੋਣਾਂ ਦਾ ਪਰਵ ਦੇਸ਼ ਦਾ ਗਰਵ। ਤੁਹਾਨੂੰ ਬਿਲਕੁਲ ਨਹੀਂ ਪਤਾ ਕਿ ਇਹ ਵਾਕਈ ਹੀ ਇੱਕ ਤਿਉਹਾਰ ਦੇ ਤੌਰ ਤੇ ਚੱਲ ਰਿਹਾ। ਸਾਡਾ ਦੇਸ਼ ਦੁਨੀਆ ਦਾ ਸਾਰਿਆਂ ਨਾਲੋਂ ਵੱਡੀ ਡੈਮੋਕ੍ਰੇਸੀ ਹੈ। 140 ਕਰੋੜ ਦੇ ਲਾਗੇ ਚਾਗੇ ਲੋਕ ਨੇ, ਜਿਹਦੇ ਵਿੱਚੋਂ ਹੁਣੇ ਹੀ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਸੀ ਵੀ ਇਲੈਕਸ਼ਨ ਕਮਿਸ਼ਨ ਦਾ ਟੀਚਾ ਵਾ 70% ਤੱਕ ਵੋਟ ਪੈ ਜਾਵੇ, ਔਰ ਉਹ 70% ਨੂੰ ਅਚੀਵ ਕਰਨ ਦੇ ਵਾਸਤੇ ਇਹ ਸਾਰੇ ਅਸੀਂ ਇੰਨੇ ਚਿਰਾਂ ਦੇ ਲੱਗੇ ਹੋਏ ਹਾਂ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਵੀ ਬਹੁਤ ਅੱਛਾ ਯੋਗਦਾਨ ਹੈ ਔਰ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਸਵੀਪ ਦੇ ਨਾਲ ਜੁੜੇ ਹੋਏ ਆਫੀਸਰਸ ਨੇ, ਜਿਨ੍ਹਾਂ ਦੇ ਕਰਕੇ ਸਾਰੇ ਪੰਜਾਬ ਦੇ ਵਿੱਚੋਂ ਅੰਮ੍ਰਿਤਸਰ ਡਿਸਟ੍ਰਿਕਟ ਫਸਟ ਆ ਰਿਹਾ ਵਾ, ਇਹੋ ਜਿਹੀਆਂ ਗਤੀਵਿਧੀਆਂ ਕਰਕੇ ਕਿ ਚੋਣ ਪ੍ਰਚਾਰ ਬਹੁਤ ਅੱਛਾ ਚੱਲਦਾ ਪਿਆ। ਲੇਕਿਨ ਇਹਦਾ ਫਾਈਨਲ ਸਿੱਟਾ ਸਾਨੂੰ ਉਦੋਂ ਹੀ ਮਿਲਦਾ ਵਾ ਜਿੱਦਣ ਤੁਸੀਂ ਸਾਨੂੰ ਆਪਣੀ ਉਹ ਫਿੰਗਰ ਦਿਖਾਓਗੇ ਸਵੇਰੇ 9 ਵਜੇ ਤੋਂ ਪਹਿਲਾਂ। ਜਿਸ ਤਰ੍ਹਾਂ ਕਿ ਮੈਂ ਆਪਣੇ ਸਟੂਡੈਂਟਸ ਨੂੰ ਵੀ ਕਹਿੰਦਾ ਵਾਂ ਕਿ ਮੈਨੂੰ ਸਵੇਰੇ 9 ਵਜੇ ਤੁਸੀਂ ਸਾਰਿਆਂ ਨੇ ਫੋਟੋ ਖਿੱਚ ਕੇ ਪਾਉਣੀ ਆ ਕਿ ਜੀ ਮੈਂ ਵੋਟ ਪਾ ਦਿੱਤੀ ਹੈ ਸਰ। ਗਰਮੀ ਦਾ ਵੀ ਬਚਾਅ ਰਹੇਗਾ ਔਰ ਸਾਡਾ ਵੀ ਟੀਚਾ ਛੇਤੀ ਛੇਤੀ ਪੂਰਾ ਹੋਏਗਾ। ਅਦਰਵਾਈਜ਼ 11 ਘੰਟੇ ਦਾ ਟਾਈਮ ਹੈ ਤੁਹਾਡੇ ਕੋਲ ਵੋਟ ਪਾਉਣ ਦਾ, ਸਵੇਰੇ 7 ਵਜੇ ਤੋਂ ਲੈ ਕੇ ਰਾਤ ਸ਼ਾਮ ਦੇ 6 ਵਜੇ ਤੱਕ। ਜ਼ਰੂਰ ਨਿਕਲੋ, ਆਪਣੇ ਘਰਦਿਆਂ ਸਾਰੇ ਮੈਂਬਰਸ ਨੂੰ ਲੈ ਕੇ ਜਾਓ। ਕਈ ਵਾਰ ਕਿਸੇ ਦਾ ਮੂਡ ਹੋ ਜਾਂਦਾ ਕਿ ਨਹੀਂ ਛੱਡੋ ਪਰੇ, ਕੀ ਵੋਟ ਪਾਉਣੀ ਆ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਰਿਹਾ ਸੀਗਾ ਕਿ ਸਾਡਾ ਦੇਸ਼ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਪ੍ਰਜਾਤੰਤਰ ਹੈ। ਤੁਹਾਨੂੰ ਪੂਰੀ ਆਜ਼ਾਦੀ ਹੈ ਆਪਣਾ ਕੈਂਡੀਡੇਟ ਚੁਣਨ ਦੀ, ਆਪਣਾ ਜਿਹੜਾ ਸਾਡੇ ਦੇਸ਼ ਨੂੰ ਸਵਾਰ ਸਕੇ। ਛੋਟੇ ਛੋਟੇ ਮੁੱਦੇ ਨਾ ਲੈ ਕੇ ਬੈਠਿਓ ਕਿ ਮੇਰੇ ਗਲੀ ਨਹੀਂ ਮੇਰੀ ਕਿਸੇ ਨੇ ਬਣਾਈ ਜਾਂ ਕੋਈ ਮੇਰੇ ਇਹੋ ਜਿਹਾ ਹੈਗਾ। ਇਹ ਜਿਹੜੇ ਕੈਂਡੀਡੇਟਸ ਚੁਣੇ ਨੇ ਤੁਸੀਂ, ਇਹਨਾਂ ਨੇ ਸਾਡੇ ਦੇਸ਼ ਨੂੰ ਸਵਾਰਨਾ। ਸ਼ਹਿਰ ਦਾ MP ਬਣੇਗਾ। ਤਕਰੀਬਨ 19, 19.5 ਲੱਖ ਵੋਟਾਂ ਨੇ ਇਸ ਸ਼ਹਿਰ ਦੀਆਂ, ਜਿਨ੍ਹਾਂ ਦੇ ਵਿੱਚੋਂ ਅਸੀਂ ਉਮੀਦ ਕਰਦੇ ਪਏ ਹਾਂ ਕਿ 12 ਕੁ ਲੱਖ ਵੋਟ ਵੀ ਪੈ ਜੇ ਤਾਂ ਬੜਾ ਵਧੀਆ ਹੋਏਗਾ। ਸੋ ਤੁਸੀਂ ਸਾਰੇ ਵੋਟਾਂ ਜ਼ਰੂਰ ਪਾਉਣਾ। ਤੁਹਾਡੇ ਚੋਂ ਕਿੰਨੇ ਬੰਦੇ ਜਿਨ੍ਹਾਂ ਦੀਆਂ ਵੋਟਾਂ ਬਣੀਆਂ ਹੋਈਆਂ?
ਕਿੰਨੇ ਨੇ ਜਿਨ੍ਹਾਂ ਦੀਆਂ ਨਹੀਂ ਬਣੀਆਂ? ਕੋਈ ਹੈ ਜਿਹਨਾਂ ਦੇ 18 ਸਾਲ ਤੋਂ ਉੱਪਰ ਨੇ, ਵੋਟ ਨਹੀਂ ਬਣਾਈ ਹੋਈ? ਮਾੜੀ ਗੱਲ। ਤੁਸੀਂ ਦੇਖੋ, ਸਾਡੇ ਦੇਸ਼ ਦੇ ਵਿੱਚ ਇਸ ਚੋਣਾਂ ਦੇ ਵਿੱਚ ਜੋ ਮੈਂ ਅਸੈਸ ਕੀਤਾ, ਅਪਰੋਕਸੀਮੇਟਲੀ 15,000 ਕਰੋੜ ਦੇ ਲਾਗੇ ਚਾਗੇ ਸ਼ਾਇਦ ਖਰਚਾ ਹੁੰਦਾ ਹੋਵੇਗਾ ਸਾਰੀਆਂ ਚੋਣਾਂ ਦਾ। ਕਦੀ ਮੌਕਾ ਮਿਲੇਗਾ, ਤੁਸੀਂ ਇਸ ਵੇਲੇ ਗਵਰਨਮੈਂਟ ਆਈਟੀਆਈ ਰਣਜੀਤ ਐਵਨਿਊ ਆ ਕੇ ਦੇਖਣਾ, ਉੱਥੇ ਕਿਸ ਤਰ੍ਹਾਂ ਤੁਹਾਨੂੰ ਸਿਰਫ ਇੱਕ ਤੁਹਾਡੀ ਉਂਗਲ ਦੇ ਉੱਪਰ ਵੋਟ ਲੱਗਣ ਲਈ ਰਾਤ ਦਿਨ ਇੱਕ ਕੀਤਾ ਹੋਇਆ ਹਰ ਬੰਦੇ ਨੇ, ਮਾਨਯੋਗ ਡੀਸੀ ਸਾਹਿਬ ਤੋਂ ਲੈ ਕੇ ਹਰ ਇੱਕ ਛੋਟਾ ਸਟਾਫ ਪੀਓਨ ਤੱਕ ਰਾਤ ਦਿਨ ਲੱਗੇ ਹੋਏ ਨੇ। ਕਦੀ ਮਸ਼ੀਨਾਂ ਬੰਨ੍ਹਣੀਆਂ, ਕੀ ਕੁਛ ਹੈ ਤੁਹਾਨੂੰ ਦਿਖਾ ਨਹੀਂ ਸਕਦੇ। ਜਿਹੜੇ ਤੁਸੀਂ ਮਸ਼ੀਨਾਂ ਦੇ ਉੱਪਰ ਵੋਟ ਪਾਉਣੀ ਆ, ਉਹਨਾਂ ਨੂੰ ਬਿਲਕੁਲ ਸਾਫ਼ ਕਰਨਾ, ਫਿਰ ਉਹਨਾਂ ਨੂੰ ਤਿਆਰ ਕਰਨਾ, ਔਰ ਉਹ ਤੁਹਾਡਾ ਉਹਨਾਂ ਦਾ ਪ੍ਰਯਤਨ ਵਿਅਰਥ ਜਾਏਗਾ ਜੇ ਤੁਸੀਂ ਉੱਥੇ ਵੋਟ ਪਾਉਣ ਨਹੀਂ ਜਾਓਗੇ। ਗਰਮੀ ਜ਼ਿਆਦੀ ਆ, ਮੀਂਹ ਪੈਂਦਾ ਪਿਆ ਵਾ, ਠੰਡ ਬੜੀ ਆ, ਤਾਂ ਉਹ ਸਾਰਾ ਪ੍ਰਯਤਨ ਵਿਅਰਥ ਜਾਏਗਾ। ਔਰ ਦੂਸਰਾ ਜਿਹੜਾ ਇਹਨਾਂ ਨੇ ਅੱਜ ਦਾ ਦਿਨ ਨਾਲ ਲਿਆ ਵਾ ਮਦਰਸ ਡੇ ਦੇ ਨਾਲ, ਮੈਂ ਕੱਲ੍ਹ ਪਰਸੋਂ ਇੱਕ ਪਿਕਚਰ ਦੇਖਦਾ ਪਿਆ ਸੀਗਾ, ਤੁਹਾਡੇ ਵੇਖਣ ਵਾਲੀ ਪਿਕਚਰ ਹੈਗੀ ਆ, ਉਹ ਬੜੀ ਅੱਛੀ ਮੂਵੀ ਸੀ ਮੌਮ ਦੇ ਨਾਮ ਤੋਂ। ਮੌਕਾ ਮਿਲੇਗਾ ਤਾਂ ਜ਼ਰੂਰ ਦੇਖਣਾ। ਬਹੁਤ ਸਾਰੇ ਬੱਚੇ ਨੇ ਜਿਹੜੇ ਆਪਣੀਆਂ ਮਾਵਾਂ ਨੂੰ, ਆਪਣੇ ਮਾਤਾ ਪਿਤਾ ਦਾ ਕਹਿਣਾ ਨਹੀਂ ਮੰਨਦੇ ਔਰ ਫਿਰ ਉਹਨਾਂ ਨੂੰ ਉਹਦੀਆਂ ਕੁਝ ਨਾ ਕੁਝ ਭੁਗਤਣਾ ਪੈਂਦਾ। ਸੋ ਜਦੋਂ ਕਦੀ ਮੌਕਾ ਮਿਲੇਗਾ ਉਸ ਪਿਕਚਰ ਨੂੰ ਦੇਖਣਾ ਔਰ ਆਪਣੇ ਮਾਂ ਪਿਓ ਤੁਹਾਡੇ ਦੁਨੀਆ ਦੇ ਵਿੱਚ ਤੁਹਾਡੇ ਸਾਰਿਆਂ ਨਾਲੋਂ ਵੱਡੇ ਵੈਲ ਵਿਸ਼ਰ ਤੁਹਾਡੇ ਮਦਰ ਫਾਦਰ ਨੇ, ਉਹਨਾਂ ਤੋਂ ਇਲਾਵਾ ਕੋਈ ਨਹੀਂ ਹੁੰਦਾ। ਜਾਂ ਜਦੋਂ ਤੁਸੀਂ ਆਪਣੀ ਨੈਕਸਟ ਫੈਮਿਲੀ ਚਲੇ ਜਾਂਦੇ ਜੇ, ਉਦੋਂ ਤੁਹਾਨੂੰ ਅੱਗੇ ਵੈਲ ਵਿਸ਼ਰ ਮਿਲਦੇ। ਮਾਂ ਨੂੰ ਵਾਕਈ ਹੀ ਰੱਬ ਨੇ ਰੱਬ ਦਾ ਦੂਜਾ ਰੂਪ ਲਿਆ ਗਿਆ। ਉਸ ਪਿਕਚਰ ਦੇ ਵਿੱਚ ਇੱਕ ਡਾਇਲਾਗ ਸੀਗਾ ਕਿ ਤੁਹਾਡੀ ਭਗਵਾਨ ਭੋਲੇਨਾਥ ਰੱਖਿਆ ਕਰਨਗੇ। ਤਾਂ ਉਹ ਲੇਡੀ, ਉਹ ਬੰਦਾ ਫਿਰ ਉਹਨੂੰ ਕਹਿੰਦਾ ਵੀ, ਉਹ ਕਹਿੰਦੀ, ਲੇਡੀ ਕਹਿੰਦੀ ਭਗਵਾਨ ਭੋਲੇਨਾਥ ਹਰ ਥਾਂ ਤੇ ਨਹੀਂ ਹੈਗੇ, ਕਹਿੰਦਾ ਫਿਰ ਉੱਥੇ ਮਾਂ ਹੈਗੀ ਹੈ। ਸੋ ਮੇਰੇ ਤੁਹਾਨੂੰ ਕਹਿਣ ਦਾ ਮਤਲਬ ਇਹੋ ਹੀ ਆ ਕਿ ਆਪਣੀ ਮਦਰਸ ਨੂੰ ਤੁਸੀਂ ਜ਼ਰੂਰ ਰਿਗਾਰਡ ਕਰੋ, ਉਹਨਾਂ ਦੀ ਰਿਸਪੈਕਟ ਕਰੋ, ਜਿਨ੍ਹਾਂ ਦੀ ਬਦੌਲਤ ਤੁਸੀਂ ਇਹ ਦੁਨੀਆ ਦੇਖ ਰਹੇ ਜੇ, ਔਰ ਉਹਨਾਂ ਦੀ ਹਮੇਸ਼ਾ ਹੀ ਰਿਸਪੈਕਟ ਕਰੋ। ਕੋਸ਼ਿਸ਼ ਕਰੋ ਕਿਸੇ ਨੂੰ ਦੁੱਖ ਦਰਦ ਨਾ ਹੋਵੇ, ਉਹਨਾਂ ਦੇ ਹੱਥ ਵੰਡਾਇਆ ਕਰੋ ਜਾ ਕੇ ਔਰ ਉਹਨਾਂ ਦੇ ਕਹਿਣਾ ਮੰਨਿਆ ਕਰੋ। ਮੈਂ ਇਸ ਤੋਂ ਜ਼ਿਆਦਾ ਟਾਈਮ ਨਹੀਂ ਲਵਾਂਗਾ। Thank you.